ਹਾਂਜੀ ਹਾਂ, ਚੱਕਰ ਵੱਧ ਜਾਂਦੇ। ਜਿਵੇਂ ਮੰਨ ਲਓ ਪੁਲ ਵਗੈਰਾ ਚਾੜ੍ਹਨਾ ਜੀ, ਉਵੇਂ ਸੌਖਾ ਰਹਿੰਦਾ ਪੁਲ ਤੇ ਚਾੜ੍ਹਨਾ। ਹਾਂਜੀ, ਹਾਂਜੀ, ਹਾਂਜੀ। ਹੁਣ ਇੱਧਰਲਾ ਵਿੱਚੋਂ ਅੰਗੂਠੇ ਨਾਲ ਦੱਬ ਲਓ ਜੀ। ਆਹ ਹਾਂਜੀ, ਵਿੱਚ ਨੂੰ ਦੱਬ ਕੇ ਇੱਕ ਵਾਰੀ ਹਾਂ ਛੱਡ ਦਿਓ ਬਸ, ਬਦਲਿਆ ਗਿਆ ਜੀ। ਹਾਂਜੀ ਹਾਂ, ਆਹ ਹੋਰ ਰੈਲਾ ਹੋ ਗਿਆ। ਹਾਂਜੀ, ਇੱਕ ਵਾਰੀ ਹੋਰ ਦੱਬੋ ਜੀ, ਬਸ ਐਂ ਰੈਲਾ ਹੋ ਜਾਣਾ ਜੀ ਇਹਨੇ। ਹਾਂਜੀ, ਅੱਜ 28 ਅਗਸਤ 2025 ਤੇ ਜਿਵੇਂ ਪਹਿਲਾਂ ਪੰਜ ਗਰਾਈਆਂ ਵਾਲੇ ਰਸਤੇ ਤੇ ਆਪਾਂ ਆਉਣੇ ਹੁੰਦੇ ਆ ਟਰਾਈ ਲੈਣ ਸਾਈਕਲਾਂ ਦੀ, ਐਦਾਂ ਹੀ ਅੱਜ ਪਹੁੰਚੇ ਹੋਏ ਆ ਅਸੀਂ ਟਰਾਈ ਲੈਣ। ਮੇਰੇ ਕੋਲ ਸੀ ਸਕਾਟ ਤੇ ਇੱਧਰ ਸੀ ਸਨ ਕ੍ਰੋਸ ਤੇ ਆਪਣੇ ਨਾਲ ਅੱਜ ਨਵੇਂ ਸੱਜਣ ਮਿੱਤਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂਜੀ, ਦੱਸਿਓ ਜੀ ਆਪਣੇ ਬਾਰੇ।
ਆਪਣਾ ਨਾਮ ਇਖਲਾਕ ਸਿੰਘ ਜੀ, ਲੁਧਿਆਣੇ ਤੋਂ ਆਏ ਆਪਾਂ ਬਾਈ ਜੀ ਇਹਨਾਂ ਕੋਲ।
ਠੀਕ ਹੈ ਜੀ।
ਤੇ ਬਾਈ ਦੀ ਵੀਡੀਓ ਦੇਖੀਆਂ ਸੀਗੀਆਂ ਤੇ ਥੋੜ੍ਹੇ ਦਿਨ ਪਹਿਲਾਂ ਗੱਲਬਾਤ ਵੀ ਹੋਈ ਸੀਗੀ।
ਠੀਕ ਹੈ।
ਤੇ ਉਸ ਹਿਸਾਬ ਕਰਕੇ ਵੀ ਆਪਾਂ ਥੋੜ੍ਹਾ ਸਮਾਂ ਲੱਗਿਆ ਤੇ ਆਪਾਂ ਸਾਈਕਲ ਦੇਖਣ ਆਏ ਤੇ ਬਾਈ ਨੂੰ ਕਿਹਾ ਵੀ ਆਪਦੇ ਹਿਸਾਬ ਨਾਲ ਆਪਾਂ ਆਪਦੀ ਜੋ ਆਪਾਂ ਨੂੰ ਡਿਮਾਂਡ ਸੀਗੀ ਉਹ ਆਪਾਂ ਨੂੰ ਦੱਸਤੀ ਤੇ ਬਾਈ ਨੇ ਬਹੁਤ ਵਧੀਆ ਆਪਾਂ ਨੂੰ ਪਹਿਲਾਂ ਹੀ ਦਿਖਾਇਆ ਤੇ ਇਸ ਹਿਸਾਬ ਨਾਲ ਦਿਖਾਇਆ ਕਿ ਆਪਾਂ ਨੂੰ ਪਹਿਲੇ ਹੀ ਆਪਾਂ ਨੂੰ ਪਸੰਦ ਆ ਗਈ ਚੀਜ਼ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਰੰਗ ਵੀ ਬਹੁਤ ਵਧੀਆ ਇਹਦਾ, ਚਲਾ ਕੇ ਦੇਖਿਆ ਆਪਾਂ, ਕਿਲੋਮੀਟਰ 1.5 ਕਿਲੋਮੀਟਰ ਆ ਗਈ।
ਹਾਂਜੀ, ਹਾਂਜੀ।
1.5-2 ਕਿਲੋਮੀਟਰ ਦੇ ਨੇੜੇ ਆਏ ਆ ਤਾਂ ਬਹੁਤ ਵਧੀਆ ਲੱਗਿਆ ਸਾਰਾ।
ਹਾਂਜੀ, ਹਾਂਜੀ।
ਗੇਅਰ ਸ਼ਿਫਟਿੰਗ ਬਾਰੇ ਬੜਾ ਸਮਝਾਇਆ ਬਾਈ ਜੀ ਨੇ। ਆਪਾਂ ਪਹਿਲਾਂ ਕੋਈ ਐਕਸਪੀਰੀਅੰਸ ਨਹੀਂ ਹੈ ਗੇਅਰ ਦਾ, ਕਿਉਂਕਿ ਆਪਾਂ ਦੂਜੇ ਸਾਈਕਲ ਪਹਿਲਾਂ ਚਲਾਏ ਤੇ ਹੁਣ ਵੀ ਸਾਈਕਲ ਚਲਾਏ ਨੂੰ ਬਹੁਤ ਦੇਰ ਹੋ ਗਈ ਸੀ ਤੇ ਬਹੁਤ ਹੀ ਵਧੀਆ ਲੱਗਿਆ ਤੇ ਆਪਾਂ ਪੂਰਾ ਸੈਟੀਸਫਾਈ ਹੈਗੇ ਇਹਦੇ ਨਾਲ।
ਧੰਨਵਾਦ ਜੀ। ਹਾਂਜੀ, ਹਾਂਜੀ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਤੁਹਾਡਾ। ਤੇ ਅੱਜ ਮਾਡਲ ਆਪਣੇ ਕੋਲ ਆਇਆ ਸਨ ਕ੍ਰੋਸ ਦਾ। ਹੋਰ ਵੀ ਸੱਜਣ ਮਿੱਤਰ ਵੀਰ ਜਿਹੜੇ ਵੀ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਬਜਟ ਘੱਟ ਦੇ ਵਿੱਚ ਲੈਣਾ, ਆਪਾਂ ਨੂੰ ਉਹ ਦੱਸ ਸਕਦੇ ਆ, ਆਪਾਂ ਜ਼ਰੂਰ ਉਹਨਾਂ ਨੂੰ ਇਹ ਸਾਈਕਲ ਦਵਾਂਗੇ। ਇਹਦੇ ਵਿੱਚ ਐਲਟਸ ਦਾ ਜਿਹੜਾ ਸ਼ਿਫਟਰ ਲੱਗਿਆ ਹੋਇਆ, ਵੱਡੀ ਗੱਲ ਆ ਵੀ ਐਲਟਸ ਦਾ ਸ਼ਿਫਟਰ ਲਾਇਆ ਇਹਨਾਂ ਨੇ ਸਨ ਕ੍ਰੋਸ ਦੇ ਬ੍ਰਾਂਡ ਦੇ ਵਿੱਚ। ਜਿਨ੍ਹਾਂ ਨੇ ਕੋਈ ਲੋਕਲ ਵੀ ਚਲਾਉਣਾ, 5-10 ਕਿਲੋਮੀਟਰ ਚਲਾਉਣਾ, 50 ਕਿਲੋਮੀਟਰ ਚਲਾਉਣਾ, ਉਹ ਆਪਾਂ ਨੂੰ ਦੱਸ ਸਕਦੇ ਆ। ਤੇ ਟਰਾਈ ਲਈ ਇੱਧਰ ਅਸੀਂ ਟਰਾਈ ਲੈਣ ਆਏ ਹੋਏ ਸੀ ਅੱਜ, ਤੇ ਬਿਲਕੁਲ ਨਵਾਂ ਸਾਈਕਲ ਆ ਇਹ, ਬਹੁਤ ਸੋਹਣਾ ਗਾ। ਧੰਨਵਾਦ ਤੇ ਮਿਲਦੇ ਹਾਂ ਅਸੀਂ ਘਰੇ ਜਾ ਕੇ, ਕਰਦੇ ਹਾਂ ਗੱਲਾਂ ਬਾਤਾਂ ਜੀ। ਉਹਨਾਂ ਦੀ ਵੀਡੀਓ 'ਚ ਵੀ ਬਹੁਤ ਸੋਹਣਾ ਗੱਲਾਂ ਬਾਤਾਂ ਕਰੀਆਂ ਇਹਨਾਂ ਨੇ।
ਅੱਛਾ ਅੱਛਾ, ਹਾਂਜੀ ਹਾਂਜੀ, ਉਹ ਜਿਹੜੇ ਆਪਣੇ ਆਰਟਿਸਟ ਨੇ।
ਹਾਂਜੀ, ਹਾਂਜੀ। ਹਾਂਜੀ, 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 ਸੁਖਪ੍ਰੀਤ ਆਰਟ ਸੀ।
ਹਾਂਜੀ ਹਾਂਜੀ, ਇੱਕ ਬੀਬੀ ਆਪਣੇ ਭੈਣ ਗਰੇਵਾਲ, ਉਹਦੇ ਨਾਲ ਵੀ ਪੋਡਕਾਸਟ ਕੀਤਾ।
ਹਾਂਜੀ, ਹਾਂਜੀ, ਗੁਰਦੀਪ, ਗੁਰਦੀਪ ਭੈਣ।
ਹਾਂਜੀ ਹਾਂਜੀ,
ਹਾਂਜੀ, ਹਾਂਜੀ। ਇਹਨਾਂ ਚੀਜ਼ਾਂ ਬਸ ਇੰਨਾ ਕੁ ਹੁੰਦਾ ਜੀ, ਕੋਈ ਇਹ ਜਿਵੇਂ ਜ਼ਿਆਦਾ ਹਫਾਉਣ ਵਾਲੀਆਂ ਚੀਜ਼ਾਂ ਨਹੀਂ ਵੀ ਆਪਾਂ ਨੂੰ ਦਮ ਚਾੜਨੀਆਂ ਜਾਂ ਸਾਹ ਚਾੜਨੀਆਂ, ਉਹ ਚੀਜ਼ਾਂ ਨਹੀਂ ਹੈਗੀਆਂ ਜੀ ਇਹ।
ਬਿਲਕੁਲ ਜੀ।
ਜੇ ਆਪਾਂ ਇਹਨੂੰ ਰਿਲੈਕਸ ਚਲਾਉਣੇ ਆ ਜੀ, ਤਰੀਕਾ ਇਹਦਾ ਇੱਕ ਬਸ ਢੰਗ ਜੀ।
ਹਾਂਜੀ ਹਾਂਜੀ, ਹਾਂ,
ਹਾਂਜੀ ਹਾਂ।
ਬਾਕੀ ਕੰਮ ਓਨਾ ਹੀ ਕਰਦੀਆਂ ਜੀ,
ਹਾਂਜੀ, ਹਾਂਜੀ,
ਕੈਲਰੀ ਵਗੈਰਾ ਬਰਨ ਕਰਦੀਆਂ ਜਿਹੜਾ ਸਾਰਾ ਕੁਝ, ਉਹ ਤਾਂ ਓਨਾ ਹੀ ਸਾਰਾ ਕੁਝ ਉਵੇਂ ਹੀ ਹੈ।
ਪੂਰਾ ਪੂਰਾ ਜੀ ਪੂਰਾ। ਹਾਂਜੀ, ਹਾਂਜੀ।
ਹਾਂਜੀ, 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 ਮੂਹਰਲਾ ਟਾਇਰ ਖੋਲ। ਹਾਂ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਮਿਲਵਾਉਣੇ ਆ ਤੁਹਾਨੂੰ, ਆਪਣੇ ਕੋਲ ਆਏ ਨੇ ਸਾਈਕਲ ਲੈਣ ਤੇ ਗੱਲਬਾਤ ਕਰਦੇ ਆ ਕਿੱਥੋਂ ਆਏ ਆ ਤੇ ਇਹਨਾਂ ਨੇ ਕਿਹੜਾ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਤੋਂ ਜੀ, ਨਾਮ ਆਪਣਾ ਇਖਲਾਕ ਸਿੰਘ, ਲੁਧਿਆਣਾ ਫਿਰੋਜ਼ਪੁਰ ਰੋਡ ਯੂਨੀਵਰਸਿਟੀ ਦੇ ਕੋਲ ਆਪਣਾ ਘਰ ਆ ਜੀ। ਤੇ ਬਾਈ ਨੂੰ ਵੀਡੀਓ ਦੇਖ ਕੇ ਵਗੈਰਾ ਤੇ ਫੋਨ ਤੇ ਕਨੈਕਟ ਕਰਕੇ ਆਪਾਂ ਫਿਰ ਆਏ ਤੇ ਆਪਾਂ ਸਨ ਕ੍ਰੋਸ ਦਾ ਬਾਈ ਨੇ ਸਾਈਕਲ ਦਿੱਤਾ, ਚਲਾ ਕੇ ਦੇਖਿਆ ਆਪਾਂ ਪੂਰੀ ਤਸੱਲੀ ਕਰਕੇ।
ਹਾਂਜੀ। ਠੀਕ ਹੈ।
2 ਕਿਲੋਮੀਟਰ ਤੱਕ ਚਲਾ ਕੇ ਦੇਖਿਆ, ਗੇਅਰਾਂ ਵਾਲਾ ਸਾਈਕਲ ਆ।
ਜੀ।
ਬਾਈ ਨੇ ਸਮਝਾਇਆ ਪੂਰਾ ਆਪਾਂ ਨੂੰ ਗੇਅਰ ਬਾਰੇ, ਆਪਾਂ ਕੋਈ ਗੇਅਰਾਂ ਬਾਰੇ ਆਪਾਂ ਨੂੰ ਕੋਈ ਪਹਿਲਾਂ ਇੰਨਾ ਹੈ ਨਹੀਂ ਸੀਗਾ ਤਜਰਬਾ ਕੋਈ।
ਹਾਂਜੀ।
ਤੇ ਬਾਈ ਨੇ ਸਾਰਾ ਦੱਸਿਆ ਤੇ ਆਪਾਂ ਨੂੰ ਬਹੁਤ ਵਧੀਆ ਲੱਗਿਆ, ਬਹੁਤ ਚੰਗੀ ਤਰ੍ਹਾਂ ਸਮਝਾਇਆ ਤੇ ਸਾਰੀ ਗੱਲਬਾਤ ਸਮਝ ਕੇ ਸਾਈਕਲ ਬਹੁਤ ਵਧੀਆ, ਆਪਾਂ ਨੂੰ ਪੂਰੇ ਸੈਟੀਸਫਾਈ ਆਪਾਂ ਇਹਨਾਂ ਤੇ ਸਾਈਕਲ ਤੋਂ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਜੀ ਤੁਹਾਡਾ। ਤੇ ਬਾਕੀ ਜਿਵੇਂ ਆਪਾਂ ਰਾਈਡ ਲੈ ਕੇ ਆਏ ਜੀ, 1.5-2 ਕਿਲੋਮੀਟਰ ਦੇ ਵਿੱਚ ਚਲਾ ਕੇ ਦੇਖਿਆ, ਉਹਦਾ ਐਕਸਪੀਰੀਅੰਸ ਕਿਵੇਂ ਰਿਹਾ ਜੀ ਤੁਹਾਡਾ?
ਉਹਦਾ ਬਹੁਤ ਵਧੀਆ ਰਿਹਾ ਜੀ।
ਠੀਕ ਹੈ ਜੀ।
ਇਹਨਾਂ ਦਾ ਕਦੇ ਆਪਾਂ ਜਿਵੇਂ ਦੂਜੇ ਪਹਿਲੀ ਵਾਰ ਸਾਈਕਲ ਚਲਾਇਆ ਜਾਣੀ ਦੀ ਲੱਗਦਾ ਸੀਗਾ ਵੀ ਕੋਈ ਹੋਰ।
ਹਾਂਜੀ।
ਜਾਣੀ ਦੀ ਬਹੁਤ ਰੈਲਾ ਬੈਰਿੰਗਾਂ ਵਾਲਾ ਸਾਈਕਲ ਭਾਈ ਨੇ ਸੀ, ਮੈਂ ਕਿਹਾ ਰੈਲਾ ਹੀ ਬਹੁਤ ਚੱਲਦਾ ਬਾਈ, ਕਹਿੰਦੇ ਬੈਰਿੰਗਾਂ ਵਾਲੇ ਸਾਈਕਲ ਹੈ ਅੱਜ ਕੱਲ੍ਹ ਇਹ।
ਹਾਂਜੀ ਹਾਂਜੀ।
ਉਹਦੇ ਕਰਕੇ ਤੇ ਉਹ ਉਸ ਕਰਕੇ ਵੀ ਉਹ ਛੱਡ ਹੀ ਨਹੀਂ ਹੋਇਆ ਸਾਈਕਲ।
ਸਹੀ ਹੈ ਜੀ।
ਮੈਂ ਕਿਹਾ ਭਾਈ ਨੂੰ, ਮੈਂ ਕਿਹਾ ਜੀ ਇਹੀ ਦਿਓ ਬਸ।
ਸਹੀ ਹੈ।
ਦੇ ਦਿਓ ਤੁਸੀਂ ਬਸ ਸਾਈਕਲ।
ਸਹੀ ਹੈ ਜੀ, ਆਪਾਂ ਤੁਸੀਂ ਪਹਿਲੀ ਵਾਰ 'ਚ ਜਾਣੀ ਇਹੀ ਸਾਈਕਲ ਪਸੰਦ ਕਰਿਆ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਮਾਡਲ ਵੀ ਇਹ ਤੁਹਾਨੂੰ ਦੱਸਿਆ ਸੀ ਵੀ ਆਪਣੇ ਕੋਲ ਪਹਿਲਾਂ ਹੀ ਮਾਡਲ ਆਇਆ ਇਹ।
ਹਾਂਜੀ।
ਅੱਜ ਹੀ ਆਇਆ, ਅੱਜ ਹੀ ਆਪਾਂ ਹਜੇ ਫਿੱਟ ਕਰਿਆ ਸੀਗਾ।
ਹਾਂਜੀ, ਦੱਸਿਆ ਸੀ ਤੁਸੀਂ ਕਿ ਵੀ ਮੈਂ ਇਹ ਤਾਂ ਚੰਗੀ ਤਰ੍ਹਾਂ ਇਹਨੂੰ ਮੈਂ ਦੇਖਿਆ ਵੀ ਨਹੀਂ ਚੰਗੀ ਤਰ੍ਹਾਂ ਤੁਸੀਂ, ਮੈਂ ਨਹੀਂ ਠੀਕ ਆ ਭਾਈ ਨੇ।
ਹਾਂਜੀ ਹਾਂਜੀ।
ਹਾਂਜੀ।
ਹਜੇ ਮੰਨ ਲਓ ਤੁਸੀਂ ਆਪਾਂ ਸਟੋਰੀ ਫੋਟੋ ਵਗੈਰਾ ਵੀ ਨਹੀਂ ਸੀ ਪਾਈ ਕੋਈ।
ਹਾਂਜੀ ਹਾਂਜੀ।
ਹਾਂਜੀ ਹਾਂ, ਹਜੇ ਮੈਂ ਚਲੋ ਮੰਨ ਲਓ ਹਜੇ ਫੋਟੋ ਵਗੈਰਾ ਖਿੱਚੀ ਹੋਈ ਸੀ ਵੀ ਸਟੋਰੀ ਪਾਉਣੇ ਆ ਜਾਂ ਕਿਵੇਂ ਆ।
ਬਿਲਕੁਲ।
ਤੇ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ। ਤੇ ਵੱਡੀ ਗੱਲ ਆ ਜੀ, ਜਿਵੇਂ ਆਪਾਂ ਇੱਕ ਮੈਸੇਜ ਦਿੰਦੇ ਹੁੰਦੇ ਹਾਂ ਹਰੇਕ ਵੀਡੀਓ ਦੇ ਵਿੱਚ ਵੀ ਜਿਹੜੀ ਆਪਣੀ ਜਨਰੇਸ਼ਨ ਆ, ਜ਼ਿਆਦਾ ਨੌਜਵਾਨੀ ਆ, ਜ਼ਿਆਦਾ ਜਿਵੇਂ ਨਸ਼ੇ ਵੱਲ ਜੁੜੀ ਹੋਈ ਆ, ਉਹ ਦਲਦਲ ਦੇ ਵਿੱਚੋਂ ਨਿਕਲਣ ਲਈ ਇੱਕ ਮੈਸੇਜ ਆ ਮਾੜਾ ਜਿਹਾ ਦਿਓ ਜੀ।
ਮੈਸੇਜ ਇਹੀ ਕਿ ਨਸ਼ਿਆਂ ਨੂੰ ਛੱਡੋ ਜੀ ਤੇ ਕੋਹੜ ਵੱਢੋ, ਜਿਹੜੇ ਕੋਹੜ ਹੀ ਆ ਇੱਕ ਕਿਸਮ ਦਾ।
ਹਾਂਜੀ ਹਾਂਜੀ।
ਤੇ ਆਪਣਾ ਜਿਹੜੀ ਜਵਾਨੀ ਆ ਆਪਣੇ ਇੱਧਰ ਲਿਆਓ ਉਹਨੂੰ।
ਹਾਂਜੀ।
ਤੇ ਚੰਗੇ ਕੰਮਾਂ ਵੱਲ ਲਾਓ।
ਹਾਂਜੀ।
ਸਮਾਜ ਦੇ ਭਲੇ ਲਈ ਲਾਓ।
ਹਾਂਜੀ ਹਾਂਜੀ।
ਤੇ ਇਹੋ ਜਿਹੇ ਕੋਈ ਮਨੁੱਖਤਾ ਦੀ ਸੇਵਾ ਚ ਲਾਓ।
ਸਹੀ ਗੱਲ ਜੀ।
ਮੈਂ ਸਾਈਕਲਾਂ ਦੇ ਨਾਲ ਜੁੜੇ, ਆਪਣੇ ਸਰੀਰਾਂ ਦੀ ਸੰਭਾਲ ਕਰੋ।
ਹਾਂਜੀ ਹਾਂਜੀ।
ਇਹਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਆ ਉਸ ਲਈ ਕੰਮ 'ਚ।
ਸਹੀ ਹੈ, ਸਹੀ ਹੈ, ਹਾਂਜੀ ਹਾਂ।
ਇਹ ਹੈਗਾ ਜੀ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, Akaal Old Cycle ਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ।
ਠੀਕ ਹੈ ਜੀ।
ਤੇ ਬਹੁਤ ਬਹੁਤ ਸ਼ੁਕਰੀਆ, ਤੇ ਰੂਟੀਨ ਦੇ ਵਿੱਚ ਰੱਖਿਓ, ਹਨਾ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੇ ਹੋਰ ਕੋਈ ਮੈਸੇਜ ਤੁਹਾਡਾ?
ਬਸ ਜੀ, ਚੜ੍ਹਦੀ ਕਲਾ 'ਚ ਸਾਰੇ ਰਹੋ ਤੇ ਸਾਰੇ ਆਪਣੇ ਭਾਈ ਨਾਲ ਜੁੜੋ। ਭਾਈ ਦਾ ਚੈਨਲ ਵੀ ਆ Akaal Old Cycle, ਉਹਨਾਂ ਨੂੰ ਸਬਸਕ੍ਰਾਈਬ ਕਰੋ।
ਸ਼ੁਕਰੀਆ ਜੀ।
ਤੇ ਵੱਧ ਤੋਂ ਵੱਧ ਸਹਿਯੋਗ ਦਿਓ ਆਪਣਾ, ਹੋਰਾਂ ਮਿੱਤਰਾਂ ਬੇਲੀਆਂ ਨੂੰ ਵੀਡੀਓ ਸਾਂਝੀ ਕਰੋ ਉਹਨਾਂ ਦੇ ਨਾਲ।
ਠੀਕ ਹੈ।
ਉਹਨਾਂ ਨੂੰ ਦੱਸੋ ਇਸ ਬਾਰੇ ਤੇ ਸਾਈਕਲਾਂ ਦਾ ਕਰੇਜ਼ ਜਿਹੜਾ ਹੋਰ ਵੀ ਜ਼ਿਆਦਾ ਵਧੇ।
ਸ਼ੁਕਰੀਆ ਜੀ।
ਤੇ ਸਾਰੇ ਨੌਜਵਾਨੀ ਸਿੱਧੇ ਰਸਤੇ ਆਪਣੇ ਪੰਜਾਬ ਫਿਰ ਮੁੜ ਕੇ ਉਸ ਲੀਹਾਂ ਤੇ ਆ ਸਕੇ ਜਿਹੜਾ ਆਪਾਂ ਸੋਚਦੇ ਹੁੰਦੇ, ਦੇਖਦੇ ਹੁੰਦੇ ਸੀ ਆਪਾਂ।
ਸਹੀ ਹੈ, ਸਹੀ ਹੈ, ਹਾਂਜੀ।
ਠੀਕ ਹੈ ਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਜੀ।
ਤੇ ਆਪਾਂ ਸਾਈਕਲ ਦਿੱਤਾ ਅੱਜ ਸਨਕ੍ਰੋਸ ਦਾ ਡਬਲ ਡਿਸਕ ਬ੍ਰੇਕ ਦੇ ਵਿੱਚ, ਤੇ ਜਿਹੜੀ ਇਹਦੀ ਅੰਡਰਵਾਇਰ ਹੋਈ ਆ ਸਾਰੇ ਸਾਈਕਲ ਦੀ।
ਹਾਂਜੀ।
ਤੇ ਵੱਡੀ ਗੱਲ ਆ, ਇਹਦੇ ਵਿੱਚ ਐਲਟਸ ਦਾ ਲੱਗਿਆ ਹੋਇਆ ਡਰੇਲਰ।
ਹਾਂਜੀ।
ਜਿਹੜੀ ਵੱਡੀ ਗੱਲ ਆ, ਇਹਦੇ ਵਿੱਚ ਐਲਟਸ ਦਾ ਡਰੇਲਰ ਲੱਗਿਆ ਹੋਇਆ ਤੇ ਕਲਰ ਬਹੁਤ ਸੋਹਣਾ ਆਇਆ।
ਕਲਰ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਕਲਰ ਬਹੁਤ ਸੋਹਣਾ ਆਇਆ।
ਕਲਰ।
ਹਾਂਜੀ ਹਾਂ, ਕਲਰ
ਪਹਿਲੀ ਬਸ ਮਨ ਮੋਹ ਲਿਆ ਜੀ ਪਹਿਲੇ ਜੀ।
ਹਾਂਜੀ ਹਾਂ, ਸਹੀ ਹੈ ਜੀ।
ਕੋਈ ਚੀਜ਼ ਹੁੰਦੀ ਹੈ, ਜਿਵੇਂ ਕੋਈ ਦੁਕਾਨਾਂ ਤੇ ਆਪਾਂ ਜਾਂਦੇ ਹਾਂ, ਕਈ ਵਾਰੀ ਬਾਹਰ ਕੋਈ ਟੰਗੀ ਜਾਂਦੀ, ਆਪਾਂ ਉਹ ਤੇ ਮਨ ਆ ਜਾਂਦਾ।
ਸਹੀ ਹੈ ਜੀ।
ਆਪਾਂ ਹੋਰ ਵੀ ਦੇਖ ਲਈਏ, ਨਹੀਂ ਕਹਿੰਦੇ ਨਹੀਂ ਯਾਰ ਆਹੀ ਠੀਕ ਆ ਬਸ।
ਹਾਂਜੀ, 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 ਨਹੀਂ, ਸਹੀ ਹੈ, ਸਹੀ ਹੈ ਜੀ। ਤੇ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਿਆ ਵੀ ਐਲਟਸ ਦਾ ਇਹਦੇ ਵਿੱਚ ਡਰੇਲਰ ਲੱਗਿਆ ਹੋਇਆ, ਨਹੀਂ ਆਮ ਸਾਈਕਲਾਂ ਵਿੱਚ ਪਹਿਲਾਂ ਟਰਨੀ ਦਾ ਆਉਂਦਾ ਹੁੰਦਾ ਸੀਗਾ, ਤੇ ਇਹਦੇ ਵਿੱਚ ਤੇ ਥੋੜ੍ਹੀ ਜਿਹੀ ਆਹ ਦਿੱਖ ਬਦਲੀ ਇਹਨਾਂ ਨੇ, ਤੇ ਨਵਾਂ ਮਾਡਲ ਆਇਆ ਇਹਨਾਂ ਦਾ ਸਨਕ੍ਰੋਸ ਦਾ। ਮੰਨ ਲਓ ਕਿਸੇ ਨੇ ਜਿਵੇਂ ਸਟਾਰਟਿੰਗ ਕਰਨੀ ਆ, ਸਾਈਕਲ ਚਲਾਉਣ ਵਾਲਾ, ਗੇਅਰਾਂ ਵਾਲਾ, ਜਿਵੇਂ ਸਟਾਰਟਿੰਗ ਵਾਲਾ ਭਾਲਦੇ ਹੁੰਦੇ ਆਪਣੇ ਕੋਲੋਂ, ਉਹ ਚੀਜ਼ ਲਈ ਇਹ ਬਹੁਤ ਵਧੀਆ ਸਾਈਕਲ ਆ। ਤੇ ਮੰਨ ਲਓ ਕਿਸੇ ਨੇ 50 ਕਿਲੋਮੀਟਰ ਜਾਣਾ, ਰੂਟੀਨ ਦੇ ਵਿੱਚ ਰੱਖਣਾ, ਉਹ ਚੀਜ਼ ਲਈ ਵੀ ਬਹੁਤ ਵਧੀਆ ਸਾਈਕਲ ਆ ਇਹ। ਤੇ ਬ੍ਰਾਂਡ 'ਚ ਆ ਗਿਆ ਇਹ, ਰੇਲੇ ਵਾਲਿਆਂ ਦਾ ਬ੍ਰਾਂਡ ਆ ਸਨਕ੍ਰੋਸ। ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਸੇਵਾ ਦਾ ਮੌਕਾ ਦਿੱਤਾ ਤੁਸੀਂ।
ਠੀਕ ਹੈ ਜੀ।
ਸ਼ੁਕਰੀਆ ਜੀ। ਉਹਦੇ ਥੱਲੇ ਬਸ ਕੱਪੜਾ ਰੱਖਤਾ ਨਾ ਤੁਸੀਂ, ਬਸ ਠੀਕ ਹੈ। ਓਕੇ ਜੀ, ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ।